ਅਸਾ ਜਨੇਊ ਵੀ ਤਿੰਨ ਸ਼੍ਰੇਣੀਆਂ ਪਾ ਸਕਦੇ ਆ ਤੇ ਤਿੰਨਾਂ ਨੂੰ ਪੈਣੇ ਵੀ ਵੱਖਰੇ ਵੱਖਰੇ ਤੇ ਤਿੰਨਾਂ ਦੀ ਰੁੱਤ ਵੀ ਵੱਖਰੀ ਵੱਖਰੀ ਐ ਇੱਕੋ ਖੰਡੇ ਦੀ ਪੌਲ ਐ ਜਿਹੜੀ ਹਰ ਸਮੇਂ ਹਰ ਰੁੱਤ ਹਰ ਵਕਤ ਛਕੀ ਵੀ ਜਾ ਸਕਦੀ ਐ ਤੇ ਸਾਰਿਆਂ ਵਾਸਤੇ ਖੰਡੇ ਦੀ ਪੌਲ ਹੈਗੀ ਵੀ ਇੱਕੋ ਜੀ ਆਹ ਫਰਕ ਐ ਵੱਖਰੀ ਗੱਲ ਐ ਸਾਡੇ ਅੱਜ ਬਾਟੇ ਵੀ ਅਗਲਿਆਂ ਨੇ ਵੰਡ ਦਿੱਤੇ ਮੈਂ ਵੀ ਸਖਾ ਨੂੰ ਡੇਰਿਆਂ ਵਿੱਚ ਵੱਖਰਾ ਜ਼ਿੰਮੇਦਾਰਾਂ ਨੂੰ ਵੱਖਰਾ ਬੀਬੀਆਂ ਨੂੰ ਵੱਖਰਾ ਆਜ ਦੇਰਿਆਂ ਵਿੱਚ ਵੱਖਰੇ ਵੱਖਰੇ ਖੰਡੇ ਦੀ ਪਾਲਿਸ਼ ਕਾਈ ਜਿਹੜੀ ਮਜਬੀ ਸਿਕ ਬਾਟੇ ਨੂੰ ਹੱਥ ਲੱਗ ਜਾਏ ਤੇ ਅਗਲੇ ਇੱਥੋਂ ਤੱਕ ਕਹਿੰਦੇ ਨੇ ਵੀ ਇਹ ਬਾਟੇ ਨੂੰ ਪਹਿਲਾਂ ਅੱਗ ਵਿੱਚ ਸਾੜੋ ਇਹਨੂੰ ਮਾਂਜੋ ਚੰਗੀ ਤਰ੍ਹਾਂ ਇਹ ਵਰਤਨ ਯੋਗ ਨਹੀਂ ਹੈਗਾ ਮੈਂ ਤਾਂ ਕਦੀ ਕਦੀ ਸੋਚਦਾ ਧਨਸਨ ਕਲਗੀਧਰ ਪਾਤਸ਼ਾਹ ਜਿਨ੍ਹਾਂ ਨੇ ਭਾਈ ਜੀਵਨ ਸਿੰਘ ਦਾ ਮੱਥਾ ਚੁੰਮਿਆ ਤੇ ਛਾਤੀ ਨਾਲ ਲਾ ਕੇ ਆਖਿਆ ਰੰਗਰੇਟਾ ਗੁਰੂ ਦਾ ਬੇਟਾ ਪਿਆਰ ਕੀਤਾ ਅੱਜ ਅਸੀਂ ਕਿੱਥੇ ਖਲੋਤੇ ਆ ਜੀ ਜਿਸ ਜਾਤ ਪਾਚੋਂ ਜਿਸ ਦਲਦਲ ਚੋਂ ਸਾਡੇ ਪਾਤਸ਼ਾਹ ਜੀ ਸਾਨੂੰ 239 ਸਾਲ ਦਾ ਸਮਾਂ ਲਾ ਕੇ ਕੱਢ ਕੇ ਗਏ ਸ਼ੁਕਰ ਕਰੋ ਕਿ ਸਾਡੇ ਵਰਗੇ ਲੋਕ ਉਦੋਂ ਮੌਜੂਦ ਨਹੀਂ ਸੀ ਨਹੀਂ ਤੇ ਸਾਡੇ ਵਰਗਿਆਂ ਤੇ ਭਗਤ ਰਦਾਸ ਵਰਗੇ ਮਹਾਂਪੁਰਖ ਦੀ ਬਾਣੀ ਵੀ ਗੁਰੂ ਅਰਜਨ ਸਾਹਿਬ ਜੀ ਨੂੰ ਦਰਜ ਨਹੀਂ ਸੀ ਵਿੱਚ ਕਰਨ ਦੇਣੀ ਨਹੀਂ ਤੇ ਲੋਕਾਂ ਨੇ ਕਿਹਾ ਸੀ ਮਹਾਰਾਜ ਇਹ ਤਾਂ ਲੋਕਾਂ ਦੀਆਂ ਟੁੱਟੀਆਂ ਜੁੱਤੀਆਂ ਗਣਦੇ ਨੇ ਇਹ ਤੇ ਮਰੇ ਹੋਏ ਪਸ਼ੂਆਂ ਦੀ ਖਾਲੂਤਾਰ ਦੇ ਨੇ ਮਹਾਰਾਜ ਇਹ ਤੇ ਚਮੜੇ ਦਾ ਕੰਮ ਕਰਨ ਵਾਲੇ ਨੇ ਮਹਾਰਾਜ ਸੱਚਾ ਪਾਤਸ਼ਾਹ ਤੁਸੀਂ ਚੰਮ ਦਾ ਕੰਮ ਕਰਨ ਵਾਲੇ ਮਹਾਂਪੁਰਖ ਨੂੰ ਉਸ ਮਹਾਨ ਸਥਾਨ ਦੇ ਉੱਤੇ ਬਿਰਾਜਮਾਨ ਕਰ ਦਿੱਤਾ ਜਿਹਨੂੰ ਅਸੀਂ ਅੱਜ ਜੁਗੋ ਜੁਗਾ ਟਾਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ। ਉਹ ਸਿੱਖੋ ਤੁਹਾਡੇ ਅੱਗੇ ਤਰਲਾ ਹੈ ਬੇਨਤੀ ਹੈ ਇੱਕ ਵਾਰ ਅੱਖਾਂ ਮੀਟਣ ਤੋਂ ਪਹਿਲਾਂ ਨਾ ਆਪਣੇ ਗੁਰੂ ਦੀ ਬਾਣੀ ਪੜ੍ਹ ਲਓ। ਕਿਤੇ ਨਾ ਹੋਵੇ ਸਾਨੂੰ ਅਸੀਂ ਗੁਰੂ ਦੇ ਨਾਲ ਅੱਖਾਂ ਮਲਾਉਣ ਜੋਗੇ ਨਾ ਰਹੀਏ। ਗੁਰੂ ਕਹੇ ਤੁਸੀਂ ਹਨੇਰਾ ਢੋਈ ਗਏ ਜੇ ਸਾਨੂੰ ਜਬਜੀਤ ਸਿੰਘ ਦੀ ਪਹਿਲੀ ਪੌੜੀ ਦੇ ਅਰਥ ਤੱਕ ਨਹੀਂ ਆਉਂਦੇ ਵੀ ਸੋਚਾ ਸੋਚਣਾ ਹੋਵੇ ਜੇ ਸੋਚੀ ਲਖਵਾਰ ਦੇ ਕੀ ਅਰਥ ਨੇ ਤਿੰਨ ਕਰਮਕਾਂਡ ਜਿਹੜੇ ਇਸ ਦੇਸ਼ ਵਿੱਚ ਬੇਪਰ ਸਭ ਤੋਂ ਵੱਧ ਲੋਕਾਂ ਕੋਲੋਂ ਜ਼ੋਰ ਦੇ ਕੇ ਕਰਾਉਂਦਾ ਸੀ ਪਤਾ ਕਿਹੜੇ ਵੀ ਤਾਨੂੰ ਪਾਣੀ ਨਾਲ ਸਾਫ਼ ਕਰੋ ਤੁਹਾਡਾ ਸਰੀਰ ਪਵਿੱਤਰ ਹੋ ਜਾਏਗਾ ਜੀਵਨ ਪਵਿੱਤਰ ਹੋ ਜਾਏਗਾ ਮਹਾਰਾਨੇ ਜਬਜੀਤ ਸਿੰਘ ਦੀ ਪਹਿਲੀ ਪੌੜੀ ਤੇ ਪਹਿਲੀ ਪੌੜੀ ਦੀ ਪਹਿਲੀ ਟੋਕ ਵਿੱਚ ਪਤਾ ਕੀ ਆਖਿਆ ਸੋਚਾ ਸੋਚਣਾ ਹੋਵੇ ਜੇ ਸੋਚੀ ਲੱਖ ਵਾਰ ਸਰੀਰ ਨੂੰ ਬਾਹਰੋਂ ਲੱਖਾਂ ਵਾਰ ਵੀ ਸਾਫ਼ ਕਰ ਲੋ ਤੇ ਸੁੱਚਾ ਕਰ ਲੋ ਬਾਹਰੋਂ ਸਰੀਰ ਨੂੰ ਸੁੱਚੇ ਕਰਨ ਦੇ ਨਾਲ ਮਨ ਸਾਫ਼ ਨਹੀਂ ਹੋਏਗਾ ਇਹ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਪੌੜੀ ਦੀ ਪਹਿਲੀ ਤੋਕ ਹੈ ਜਿੰਨੇ ਵੀ ਵਿਦਵਾਨਾਂ ਨੇ ਟੀਕੇ ਕਰਤੇ ਜਾ ਕੇ ਕੋਈ ਆਪ ਪੜ ਲਓ ਜੇ ਮੇਰੇ ਤੇ ਉੱਪਰ ਲਿਖਾਇ ਤੇ ਉਥੇ ਲਿਖਿਆ ਸੋਚਾ ਹੈ ਸੋਚਣਾ ਹੋਵੇ ਜੇ ਸੋਚੀ ਲੱਖ ਵਾਰ ਦੂਜਾ ਕਰਮ ਸੀ ਚੁੱਪ ਰਹਿਣਾ ਵੇਖਦਾ ਚੁੱਪ ਕਰਕੇ ਸਮਾਧੀ ਲਾ ਲੋ ਰੱਬ ਮਿਲਦਾ ਮਰ ਨੇ ਕਿਹਾ ਚੁੱਪੇ ਚੁੱਪ ਨਾ ਹੋ ਵਈ ਜੇ ਲਾਏ ਰਹਾ ਮਲੋ ਤੁਸੀਂ ਏਦਾਂ ਅੱਖਾਂ ਮੀਟ ਕੇ ਚੁੱਪ ਵੀ ਕਰ ਜੋਗੇ ਮਨ ਤੇ ਅੰਦਰ ਰੌਲਾ ਪਾ ਰਿਆ ਮਨ ਤੇ ਅੰਦਰ ਸ਼ੋਰ ਪਾ ਰਿਆ ਤਾਂ ਤੇ ਮਰ ਨੂੰ ਕਹਿਣਾ ਪਿਆ ਸੀ ਇੱਕ ਵਣਖੰਡ ਬੈਸੇ ਜਾਏ ਸਾਧਨਾ ਦੇ ਵਹੀਂ ਇੱਕ ਜੰਗਲਾਂ ਚਲੇ ਗਏ ਵਣਖੰਡ ਵੀ ਚਲੇ ਗਏ ਸਾਧਨਾ ਦੇ ਵੀ ਸਾਧ ਕਹਿੰਦੇ ਨੇ ਆਵਾਜ਼ ਦੇਣੀ ਮੂੰਹ ਨਹੀਂ ਸੀ ਬੋਲਦੇ ਹੁਣ ਕਦੀ ਸੋਚ ਕੇ ਵੇਖਿਓ ਕੋਈ ਬੰਦਾ ਬੋਲਦਾ ਨਾ ਨਾ ਹੋਵੇ ਉਹਦੇ ਇਲਾਜ ਕਰਾਉਨੇ ਆ ਵੀ ਕੋਈ ਸ਼ਬਦ ਬੋਲੇ ਜਦੋਂ ਪਹਿਲੀ ਵਾਰ ਬੱਚਾ ਕੋਈ ਸ਼ਬਦ ਬੋਲਦਾ ਨਾ ਮਾਂ ਬਾਪ ਵਾਸਤੇ ਉਹ ਤੋਂ ਵੱਧ ਖੁਸ਼ੀ ਦਾ ਹੋਰ ਕੋਈ ਦਿਨ ਨਹੀਂ ਹੁੰਦਾ ਕਹਿੰਦੇ ਸ਼ੁਕਰ ਆ ਸਾਡੇ ਬੱਚੇ ਨੇ ਪਹਿਲਾ ਸ਼ਬਦ ਬੋਲਿਆ ਬੱਚਾ ਬੋਲਦਾ ਸਾਨੂੰ ਚੰਗਾ ਲੱਗਦਾ ਜਿਨ੍ਹਾਂ ਦੇ ਕੋਲ ਜ਼ੁਬਾਨ ਹੈ ਉਹ ਬੋਲਦੇ ਤੇ ਚੰਗੇ ਲੱਗਦੇ ਨੇ ਪਰ ਇਹ ਤੇ ਧਰਮ ਦੇ ਨਾਂ ਤੇ ਚੁੱਪ ਵੀ ਕੀਤਾ ਗਿਆ ਮੋਨੀ ਵੀ ਬਣੇ ਗਏ ਮੋਨਮਰਤ ਵੀ ਰੱਖੇ ਗਏ ਗੁਰੂ ਗ੍ਰੰਥ ਸਾਹਿਬਹਾਰਾ ਦੀ ਬਾਣੀ ਨੇ ਆਖਿਆ ਇੱਕ ਵਣਖੰਡ ਵੈਸੇ ਜਾਏ ਇੱਕ ਵਣ ਜੰਗਲਾਂ ਵਿੱਚ ਖੰਡ ਟੁਕੜਿਆਂ ਵਿੱਚ ਚਲੇ ਗਏ ਪਹਾੜਾਂ ਦੀਆਂ ਕੰਧਾਂ ਤੇ ਲੋਕਾਂ ਤੇ ਚੁੱਪ ਕਰ ਗਏ ਜਦੋਂ ਬੋਲਣ ਦਾ ਵਕਤ ਸੀ ਮੂੰਹ ਸੀ ਲਿਆ ਆਪਣਾ ਵੀ ਬੋਲਣਾ ਨਹੀਂ ਤੁਮਾਰਾ ਨੇ ਕਹਿਣਾ ਪਿਆ ਬੋਲ ਸੋ ਤਰਮੜਿਆ ਮੋਣ ਕਾ ਤ ਤਾਰੀ RAM ਤੂੰ ਮੋਨੀ ਕਿਉ ਬਣ ਗਿਆ ਭਈ ਤੇਰੇ ਸਾਹਮਣੇ ਕਤਲ ਹੋ ਰਿਆ ਨੇ ਤੇਰੇ ਸਾਹਮਣੇ ਰਾਜਾ ਪਰਜਾ ਨੂੰ ਖਾਰਿਆ ਕੱਲ ਆਈ ਕੁੱਤੇ ਮੁਹੀ ਇਹ ਲੁਕਾਈ ਕੁੱਤੇ ਮੁਹੀ ਹੋ ਗਈ ਕੱਲ ਆਈ ਕੁੱਤੇ ਮੁਹੀ ਤੋਂ ਇਹ ਸ਼ਬਦ ਭਾਈ ਗੁਰਦਾਸ ਨੂੰ ਲਿਖਣੇ ਪਏ ਰਾਜੇ ਪਾਪ ਕੁਮਾਮ ਦੇ ਉਲਟੀ ਵਾੜ ਖੇਤ ਕੋ ਖਾਈ ਰਾਜੇ ਪਾਪ ਕਰਨ ਲੱਗ ਪਏ ਜਿਹੜੀ ਵਾੜ ਨੇ ਫਸਲ ਦੀ ਰਾਖੀ ਕਰਨੀ ਉਹ ਵਾੜ ਹੀ ਫਸਲ ਨੂੰ ਖਾਣ ਲੱਗ ਪਈ ਮਹਾਰਾਜ ਨੇ ਫਿਰ ਆਵਾਜ਼ ਬੁਲੰਦ ਕੀਤੀ ਸਮਝਾਇਆ ਲੋਕਾਂ ਨੂੰ ਇੱਕ ਲਾਮ ਬੰਦ ਇੱਕ ਤਰੀਕਾ ਪੈਦਾ ਕੀਤਾ ਜਾਗੇ ਪੰਜਵੇਂ ਜਾਮੇ ਤੱਕ ਇੱਕ ਵੀ ਜੰਗ ਕਿਸੇ ਗੁਰੂ ਪਾਸ਼ਾ ਨੇ ਨਹੀਂ ਲੜੀ ਛੇਵੇਂ ਪਾਸ਼ਾ ਨੇ ਚਾਰ ਜੰਗਾਂ ਲੜੀਆਂ ਪਹਿਲੀ ਜੰਗ ਵਿੱਚ ਬਾਬਾ ਤਿਆਗ ਮਲ ਜੀ ਨੇ ਤੇਗ ਦੇ ਜੋਰ ਵਿਖਾਏ ਜਿਨ੍ਹਾਂ ਨੂੰ ਅਸੀਂ ਅੱਜ ਸਤਕਾਰ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ ਜਦੋਂ ਪਹਿਲੀ ਜੰਗ ਵਿੱਚ ਕਰਤਾਰਪੁਰ ਦੀ ਜੰਗ ਵਿੱਚ ਉਹਨਾਂ ਨੇ ਤੇਗ ਦੇ ਜੋਰ ਵਿਖਾਏ ਨਾ ਤੇ ਮੀਰੀ ਪੀਰੀ ਦੇ ਮਾਲਕ ਧੰਗੁਰੂ ਹਰਗੋਬਿੰਦ ਪਾਸ਼ਾ ਜੀ ਤੱਕ ਰਹੇ ਸਨ ਵੇਖ ਰਹੇ ਸਨ ਕਿ ਛੋਟੀ ਉਮਰ ਵਿੱਚ ਤੇਗਦੇ ਜਾਓ ਤੇ ਇੱਕ ਜੀ ਨੋਟ ਕਰਿਓ ਜਿਹੜੇ ਤੇਗਦੇ ਜ਼ੋਰ ਵਖਾ ਸਕਦੇ ਹੋਣ ਉਹਨਾਂ ਨੇ ਆਪਣਾ ਸੀਸ ਦਾ ਕਲਮ ਕਰਵਾ ਲਿਆ ਦਿੱਲੀ ਦੀ ਧਰਤੀ ਤੇ ਐਸੇ ਨੁਕਤੇ ਨੂੰ ਸਮਝਿਓ ਕਈ ਵਾਰੀ ਨਾ ਸਬਰ ਦੇ ਨਾਲ ਪੁੱਟਿਆ ਹੋਇਆ ਕਦਮ ਵੱਡੀਆਂ-ਵੱਡੀਆਂ ਹਕੂਮਤਾਂ ਦੀਆਂ ਜੜ੍ਹਾਂ ਉਖੇੜ ਜਾਂਦਾ ਆਪਣੇ ਪਿੰਡੇ ਤੇ ਜਦੋਂ ਕਸ਼ਟ ਸਹਿ ਜਾਂਦਾ ਨਾ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੇ ਪਿੰਡੇ ਤੇ ਸਾਰੇ ਕਸ਼ਟ ਸਹੇ ਉਹਨਾਂ ਨੇ ਸੀਸ ਤੇ ਤਤਾਰੇਤਾ ਪਾਇਆ ਗਿਆ ਦੇਗ ਵਿੱਚ ਮਹਾਰਾਜ ਨੂੰ ਉਬਾਲਾ ਦਿੱਤਾ ਗਿਆ ਮਹਾਰਾਜ ਦਾ ਸਰੀਰ ਛਾਲੇ ਛਾਲੇ ਹੋ ਗਿਆ ਪਰ ਸੀ ਤੱਕ ਨਹੀਂ ਗੁਰਦੇਵ ਨੇ ਉਚਾਰੀ ਇਹ ਤਵਾਰਿਖ ਦੇ ਪੰਨੇ ਦੱਸਦੇ ਨੇ ਪਰ ਉਸ ਸਬਰ ਨੇ ਉਸ ਸਬਰ ਨੇ ਇੱਕ ਵਾਰੀ ਹਕੂਮਤ ਦੀਆਂ ਜੜਾਂ ਲਾ ਕੇ ਰੱਖ ਦਿੱਤੀਆਂ ਮੇਰੀ ਪਿਰਦੇ ਮਾਲਕ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਉਸ ਤੋਂ ਬਾਅਦ ਕੋੜਸਵਾਰੀ ਸ਼ਾਸਤਰ ਵਿਦਿਆ ਹਰ ਇੱਕ ਚੀਜ਼ ਨਪੁੰਨ ਲੈਸੇ ਤੇ ਗੁਰੂ ਅਰਜਨ ਸਾਹਿਬ ਇਹ ਸਾਰਾ ਕੁਝ ਮੀਰੀ ਪੀਰ ਦੇ ਮਾਲਕ ਨੂੰ ਆਪਣੇ ਹੱਥੀ ਕਰ ਗਏ ਸਨ ਕੋੜਸਵਾਰੀ ਸ਼ਾਸਤਰ ਵਿਦਿਆ ਸਭ ਕੁਝ ਸਵਾ ਕੇ ਗਏ ਸਨ ਪਰ ਅੱਜ ਹੌਲੀ ਹੌਲੀ ਸਾਡੇ ਕਰਾਂ ਚੋਂ ਸਭ ਕੁਝ ਲੋਪ ਹੋ ਗਿਆ ਗੁਰੂ ਹਰਗੋਬਿੰਦ ਪਾਸ਼ਾ ਮਹਾਰਾਜ ਜੀ ਦੀ ਏਜ 10 11 ਸਾਲ ਦੀ ਸੀ ਜਦੋਂ ਬਾਬਾ ਬੁੱਢਾ ਜੀ ਦੇ ਨਾਲ ਬਹਿ ਕੇ ਬਾਣੀ ਦੀ ਵਿਚਾਰ ਕਰਨ ਲੱਗ ਪਏ ਸਨ ਮਾਰੇ ਅੱਜ ਆਪਾਂ ਪੂਨੇ ਘਰਾਂ ਦੇ ਵਿੱਚ ਧਿਆਨ ਅੱਜਕਿਨੀਆਂ ਮਾਵਾ ਆਪਣੇ ਬੱਚਿਆਂ ਨਾਲ ਬਹਿ ਕੇ ਸ਼ਾਮਾਂ ਨੂੰ ਕਹਿੰਦੇ ਆ ਪੁੱਤਰ ਆਪਾਂ ਸੋਦਾ ਰੈ ਰਾਸ ਦਾ ਪਾਠ ਕਰ ਲਈਏ ਆ ਪੁੱਤਰ ਆਪਾਂ ਜਪਜੀ ਸਾਹਿਬ ਦਾ ਰਲ ਕੇ ਪਾਠ ਕਰੀਏ ਆਪਾਂ ਰਲ ਕੇ ਨਿਤਨੇਮ ਕਰੀਏ ਆਪਾਂ ਗੁਰੂ ਰਣਜੀਤ ਸਾਹਿਬ ਜੀ ਦੇ ਚਰਨੀ ਲੱਗੀਏ ਕਦੀ ਇੱਕ ਵਾਰ ਸੋਚ ਕੇ ਵੇਖਿਆ ਦੇ ਤਾਰੀ ਗੁਰੂ ਦੰਬ ਵਧਣ ਦਾ ਕਾਰਨ ਕੀ ਸੀ ਖਾਲੀ ਥਾਂ ਦੇ ਕਿਸੇ ਨੇ ਭਰਨੀ ਹੈ ਨਾ ਪਿਆਰਿਓ ਜਦੋਂ ਤੁਸੀਂ ਕੁਝ ਨਹੀਂ ਕਰੋਗੇ ਅਗਲਾ ਕਿਸੇ ਨਾ ਕਿਸੇ ਬੰਨੇ ਤੇ ਜਾਏਗਾ ਹੀ ਨਾ ਆਪ ਗੁਰਬਾਣੀ ਪੜੋ ਸਾਨੂੰ ਸਮਝ ਆਏ ਫਿਰ ਉਸ ਤੋਂ ਬਾਅਦ ਇਹ قافلہ چلਦਾ ਗਿਆ ਮਹਾਰਾਜ ਬਾਣੀ ਦੀ ਵਿਚਾਰ ਅੱਗੇ ਕਰਦੇ ਗਏ ਸਮਝਾਉਂਦੇ ਗਏ ਕਿ ਕਿਦਾਂ ਸਿੱਖ ਨੇ ਸ਼ਬਦ ਨਾਲ ਜੁੜਨਾ ਹੈ ਕਿਵੇਂ ਸਿੱਖੀ ਵਿਚਾਰਧਾਰਾ ਨੂੰ ਆਪਣੇ ਅੰਦਰ ਲੈ ਕੇ ਆਉਣਾ ਤੁਹਾਹਰਾ ਇਹ ਕਹਿੰਦੇ ਨੇ ਦਵਾਤ ਸੀ দান ਨਾਮ ਇਸ਼ਨਾਨ ਇਸ਼ਨਾਨ ਦਾ ਅਰਥ ਕੀ ਹੈ ਮਨ ਨੂੰ ਪਵਿੱਤਰ ਕਰਨਾ ਤੇ ਸਾਬ ਨੇ ਪਤਾ ਕੀਆ ਕਿ ਆ ਭਾਂਡਾ ਆਸ਼ਾ ਸੋਏ ਜੋਤਿਸ ਭਾਵ ਸੀ ਇੱਥੇ ਭਾਂਡੇ ਦਾ ਅਰਥ ਪਤਾ ਕੀ ਹੈ ਹਿਰਦਾ ਜਿਵੇਂ ਭਾਂਡੇ ਚ ਆਪਾਂ ਕੋਈ ਵਸਤੂ ਪੋਨੇ ਹਿਰਦਾ ਆਪਣਾ ਭਾਂਡਾ ਵਾ ਜਿਵੇਂ ਆਪਾਂ ਇਥੋਂ ਕੋਈ ਚੀਜ਼ ਲੈ ਕੇ ਜਾਣੀ ਹੋਵੇ ਦਾਲ ਲੈ ਕੇ ਜਾਣੀ ਹੋਵੇ ਤੇ ਭਾਂਡੇ ਚ ਪਾ ਕੇ ਖੜਾਂਗੇ ਨਾ ਤੇ ਜੇ ਆਪਾਂ ਇਥੋਂ ਕੋਈ ਸਿੱਖਿਆ ਨਾਲ ਲੈ ਕੇ ਜਾਣੀ ਹੈ ਤੂੰ ਹਿਰਦੇ ਦੇ ਭਾਂਡੇ ਜਾਣੀ ਹੈ ਮਹਾਰਾ ਇਹ ਕਹਿੰਦੇ ਭਾਂਡਾ ਹੱਸ਼ਾ ਸੋਏ ਸਰੀਰ ਇਹ ਹਿਰਦੇ ਦਾ ਭਾਂਡਾ ਉਹੋ ਹੀ ਚੰਗਾ ਹੈ ਜੋ ਤਿਸ ਭਾਵ ਸੀ ਜਿਹੜਾ ਮੇਰੇ ਮਾਲਕ ਨੂੰ ਪਾ ਗਿਆ ਭਾਂਡਾ ਆਤਮ ਲੀਨ ਤੋਤਾ ਛਾਣਾ ਹੋਈ ਸੀ ਕੋਈ ਦੁਨੀਆ ਦਾ ਐਸਾ ਭਾਂਡਾ ਹੈਗਾ ਜਿਹੜਾ ਮੈਲਾ ਹੋਵੇ ਤੇ ਤੋਤਿਆਂ ਸਾਫ ਨਾ ਹੋਵੇ ਮਹਾਰਾ ਕਹਿੰਦੇ ਭਾਂਡਾ ਆਤਮ ਲੀਨ ਤੋਤਾ ਛਾਣਾ ਹੋਈ ਸੀ ਪਾਂਡਾ ਜਿੰਨਾ ਮਰਜੀ ਮੈੜਾ ਹੋ ਜੇ ਉਹਨੂੰ ਮਾਂਜਦੀਏ ਧੋਈਏ ਗਰਮ ਪਾਣੀ ਪਾਈਏ ਤੇ ਫੇਰ ਸਾਫ ਹੋ ਜਾਂਦਾ ਇੱਥੇ ਮਾਰਾ ਕਹਿੰਦੇ ਪਾਂਡਾ ਆਤਮ ਮਲੀਨ ਤੋਤਾ ਇਹ ਕਿਹੜੇ ਪਾਂਡੇ ਦੀ ਗੱਲ ਕਰ ਰਹੇ ਮਹਾਰਾਜ ਉਹ ਹਿਰਦੇ ਦਾ ਪਾਂਡਾ ਹੈ ਜਿਹੜਾ ਬਾਹਰੋਂ ਜਿੰਨਾ ਮਰਜੀ ਤੂੰ ਧੋਣ ਦਾ ਯਤਨ ਕਰ ਬਾਹਰੋਂ ਧੋਣ ਨਾਲ ਤੇ ਹਿਰਦੇ ਦਾ ਪਾਂਡਾ ਸਾਫ ਨਹੀਂ ਹੋਣਾ ਜੇ ਤੇਰੇ ਹਿਰਦੇ ਨੂੰ ਕੋਈ ਸਾਫ ਕਰ ਸਕਦਾ ਹੈ ਤੇ ਉਹ ਗੁਰੂ ਪਾਤਸ਼ਾਹ ਦੀ ਸੱਚੀ ਸੁੱਚੀ ਸਿੱਖਿਆ ਤੇ ਗੁਰਬਾਣੀ ਹੈ ਪਿਆਰਿਓ ਜਿਉਂ-ਜਿਉਂ ਗੁਰਬਾਣੀ ਪੜਾਂਗੇ ਸਾਡੇ ਮਨ ਦੀ ਮੈਲ ਉਤਰੇਗੀ ਤਾਂ ਹੀ ਤੇ ਆਖਿਆ ਸੀ ਮਾਰਨੂੰ ਚਰਨ ਸਾਧ ਕੇ ਧੋਏ ਧੋਏ ਪੀਓ ਅਰਪ ਸਾਦ ਕੋ ਆਪਣਾ ਜਿਓ ਆਪਣੇ ਗੁਰੂ ਦੇ ਚਰਨਾਂ ਨੂੰ ਆਉਣ ਆਪਾਂ ਕੀ ਕਰ ਰਹੇ ਸਾਰੇ ਆਪਣੇ ਗੁਰੂ ਦੇ ਚਰਨਾਂ ਨੂੰ ਧੋ ਕੇ ਪੀ ਰਹੇ ਆ ਆਪਣੇ ਅੰਦਰ ਗੁਰੂ ਦੇ ਵਿਚਾਰਾਂ ਨੂੰ ਵਸਾਰੇ ਆ ਤੁਹਾਮਾਰਾ ਇਹ ਕਹਿੰਦੇ ਨੇ ਦੁਆਦਸੀ দান ਨਾਮ ਇਸ਼ਨਾਨ ਹਰ ਕੀ ਭਗਤ ਕਰੋ ਤਜ ਮਾਨ ਹਰੀ ਦੀ ਭਗਤੀ ਕਰੋ ਕੀ ਕਰਕੇ ਹੰਕਾਰ ਛੱਡ ਕੇ ਜਦੋਂ ਤੁਸੀਂ ਭਗਤੀ ਕਰੋ ਰੱਬ ਦਾ ਨਾਮ ਲਓ ਇਹ ਗੋਣਾ ਹੋਵੇ ਕਿ ਮੈਂ ਇਹਨੇ ਪਾਠ ਕੀਤੇ ਆ ਮੈਂ ਗੁਰਦੁਆਰੇ ਜਾਣਾ ਮੇਰੇ ਵਰਗਾ ਗਿਆਨੀ ਕੋਈ ਨਹੀਂ ਮੇਰੇ ਵਰਗਾ ਧਿਆਨੀ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਤੇਰੇ ਨਾਲ ਕੋਈ ਵਿਚਰੇ ਤੇਰੇ ਨਾਲ ਕੋ ਰਵੇ ਤੇਰਾ ਪਰਿਵਾਰ ਤੇਰਾ ਆਂਡ ਗਵਾਨ ਦੱਸੇ ਇਹ ਬਾਣੀ ਪੜਦਾ ਨਹੀਂ ਇਹ ਬਾਣੀ ਨੂੰ ਜਿਉਂਦਾ ਹੈ ਇਹ ਗੁਰਬਾਣੀ ਬਣੀਏ ਹੈ ਇਹਨੇ ਗੁਰੂ ਦੇ ਸ਼ਬਦਾਂ ਨੂੰ ਆਪਣੇ ਅੰਦਰ ਕਮਾ ਲਿਆ ਹੈ ਹਰ ਕੀ ਭਗਤ ਕਰੋ ਤਜਮਾਨ ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗ ਆਣ ਆਪਾ ਕੀ ਕਰ ਰਹੇ ਆ ਜੀ ਅੰਮ੍ਰਿਤ ਪਾਨ ਕਰ ਰਹੇ ਆ ਕਿੱਥੇ ਸਾਹ ਸੰਗਤ ਵਿੱਚ ਬਹਿ ਕੇ ਪੰਜਾ ਪਿਆਰਿਆਂ ਦੇ ਕੋਲ ਖੰਡੇ ਦੀ ਪੌ ਲੈ ਕੇ ਸਿੱਖ ਨੇ ਰੋਜ਼ ਹੀ ਅੰਮ੍ਰਿਤ ਪਾਨ ਕਰਨਾ ਹੈ ਸਿੱਖ ਨੇ ਰੋਜ਼ ਹੀ ਅੰਮ੍ਰਿਤ ਪੀਣਾ ਹੈ ਸਵੇਰੇ ਪੀਣਾ ਹੈ ਦੁਪਹਿਰੇ ਪੀਣਾ ਸ਼ਾਮੀ ਪੀਣਾ ਉਠਤ ਬੈਠਤ ਸੋਵਤ ਧਈ ਹੈ ਮਾਰਗ ਚਲਤ ਹਰੇ ਹਰ